ਦੇਵ ਜੀ ਦੇ ਮਹਿਲ ਮਾਤਾ ਗੰਗਾ ਜੀ ਇਸ ਸਥਾਨ ਤੇ ਵਿੱਚ ਪ੍ਰਸ਼ਾਦ ਦੀ ਲੱਸੀ ਘੰਡਿਆਰ ਲੈ ਕੇ ਆਏ ਸੀ ਔਰ ਬਾਬਾ ਬੁੱਢਾ ਸਾਹਿਬ ਨੇ ਅਰਦਾਸ ਕੀਤੀ ਸੀ ਔਰ ਬਾਅਦ ਵਿੱਚ ਗੁਰੂ ਅਰਜਨ ਦੇਵ ਜੀ ਦੇ ਗ੍ਰਹਿ ਵਿਖੇ ਮਾਤਾ ਗੰਗਾ ਜੀ ਦੀ ਕੋਖ ਤੋਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪਾਵਨ ਪ੍ਰਕਾਸ਼ ਹੋਇਆ ਸੋ ਕੈਨ ਤੋਂ ਮਰਾਜ ਜਿਸ ਦਿਨ ਮਾਤਾ ਗੰਗਾ ਜੀ ਇਸ ਸਥਾਨ ਤੇ ਆਏ ਸਨ ਬਾਬਾ ਬੁੱਢਾ ਜੀ ਨੇ ਅਰਦਾਸ ਕੀਤੀ ਉਸ ਦਿਨ ਦੀ ਇਤਿਹਾਸਕ ਮਹੱਤਤਾ ਨੂੰ ਮੁੱਖ ਰੱਖਦੇ ਹਾਂ ਸਾਲਾਨਾ ਜੋੜ ਮੇਲਾ ਸ਼ੁਰੂ ਹੋਇਆ ਗੁਰਦੁਆਰਾ ਪ੍ਰਬੰਧ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਪ੍ਰੇਮ ਉਤਸ਼ਾਹ ਸਹਿਤ ਮਨਾਇਆ ਜਾ ਰਿ ਪੰਜ ਪਿਆਰਿਆਂ ਦੀ ਗਵਾਹੀ ਦੇ ਵਿੱਚ ਇਹ ਨਗਰ ਕੀਰਤਨ ਜਿਹੜਾ ਰਵਾਨਾ ਹੋ ਰਿਹਾ ਹੈ ਜੋ ਇੱਥੋਂ ਚੱਲਦਾ ਹੋਇਆ ਜਿਵੇਂ ਬਗਿਆਰੂ ਮੋੜ ਸਵਰਦਾਪੁਰੀ ਮੋੜ ਭਾਰਜਾ ਦੇਗਾ ਮਾਈ ਭਾਗੋ ਜੀ ਬੀਬੀ ਵੀਰੋ ਜੀ ਦੇ ਸਥਾਨ ਤੇ ਉਤੋਂ ਨਾਲ ਤੁਮਸਤ ਹੁੰਦੇ ਆ ਨਿੱਕੀ ਚਵਾਲ ਦੇ ਰਸਤੇ ਮੋ ਠੱਠੇ ਤੇ ਰਾਹੀ ਮੋੜਾਂ ਅੰਕੀ ਬਾਬਾ ਪੁੱਡਾ ਸਾਹਿਬ ਕੇ ਸੰਪੂਰਨ ਹੋਵੇਗਾ ਸੋ ਕੱਲ ਦੇ ਰੋਜ ਨੂੰ ਸ਼੍ਰੀ ਅਖੰਡ ਪਾਤਸ਼ਾਹ ਆਰੰਭ ਹੋਏ ਸਨ ਉਹਨਾਂ ਦੇ ਬਰਕਤ 6 ਅਕਤੂਬਰ ਵਾਲੇ ਦਿਨ ਇਸੇ ਤਰ੍ਹਾਂ ਖੰਡ ਪਾਤਸ਼ਾਹ ਦੀ ਧੂਪ ਪੈ ਜਾਣਗੀ ਖਤਗੁਰਾਂ ਦੀ ਸਵਾਰੀ ਸੋਹਣੀ ਪਾਲਕੀ ਦੇ ਸ਼ੋਭਨੀਕਰਕੇ ਸੰਗਤਾਂ ਜਿਹੜਾ ਦੀਵਾਨ ਹਾਲ ਦੇ ਕੋ ਪਹੁੰਚਣਾ ਜਿੱਥੇ ਅੱਜ ਵੀ ਦੀਵਾਨ ਸਜਦੇ ਨੇ ਔਰ ਕੱਲ ਨੂੰ ਦੋ ਦਿਨ ਲਗਾਤਾਰ ਦੀਵਾਨ ਸਜਦੇ ਰਹਿਣਗੇ ਬਾਬਾ ਸਾਹਿਬ ਆ ਗਏ ਨੇ ਬਾਬਾ ਬੁੱਢਾ ਸਾਹਿਬ ਜੀ ਦਾ ਸਾਲਾਨਾ ਜੋੜ ਮੇਲਾ ਜਿਹੜਾ ਉਹਦੀ ਸ਼ੁਰੂਆਤ ਹੋ ਰਹੀ ਹੈ ਔਰ ਨਗਰ ਕੀ ਪਤਵ ਦੇ ਵਿੱਚ ਸੰਗਤਾਂ ਦਾ ਬੜਾ ਵੱਡਾ ਤਸਾ ਹੈ ਔਰ ਗੁਰੂ ਹਰਗੋਬਿੰਦ ਪਾਸ਼ਾ ਜੀ ਦਾ ਜਿਹੜਾ ਪ੍ਰਕਾਸ਼ ਹੈ ਬਾਬਾ ਬੁੱਢਾ ਸਾਹਿਬ ਜੀ ਦੇ ਅਕਸ਼ਰ ਸਰਕਾਰ ਮਾਦਾ ਗੰਗਾਜੀ ਤੀਸੀਂ ਸਲੈਣ ਵਾਸਤੇ ਆਏ ਸੀ ਤੇ ਉਹਨਾਂ ਦੇ ਕਿਰਪਾ ਦਾ ਸਦਕਾ ਇਹ ਜਿਹੜਾ ਹੈ ਤੇ ਉਹਨਾਂ ਦਾ ਪ੍ਰਕਾਸ਼ ਹੋਇਆ ਸੀ ਤੋਂ ਅੱਜ ਸਾਰਾ ਇਹ ਪੰਚ ਸਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਮੁੱਚਾ ਸੰਸਾਰ ਜਿਹੜਾ ਹੈ ਉਹ ਬਾਬਾ ਗੋਡਾ ਜੀ ਦਾ ਸਲਾਨਾ ਜੋੜ ਮੇਲਾ ਜਿਹੜਾ ਹੈ ਉਹ ਤੁਰਤਾ ਮਨਾ ਮਨਾ ਰਹੇ ਆ ਤੇ ਇਥੋਂ ਸ਼ੁਰੂਆਤ ਆ ਜਿਹੜੀ ਆ ਹੋ ਹੋ ਰਹੀ ਔਰ ਪਿੰਡਾਂ ਵਿੱਚ ਹੋ ਕੇ ਇਹ ਨਗਰ ਕੀਰਤਨ ਜਰਾ ਸ਼ਾਮ ਨੂੰ ਉੱਥੇ ਪਹੁੰਚੂਗਾ ਮੈਂ ਬੇਨਤੀ ਕਰਨੀ ਚਾਹੁੰਦਾ ਸਮੁੱਚੀ ਸਾਧ ਸੰਗਤ ਨੂੰ ਕਿ ਗੁਰੂ ਵਾਲੇ ਬਣੋ ਔਰ ਪੰਥ ਨਾਲ ਜੁੜੋ ਨਾਲ ਦੀ ਨਾਲ ਪੰਜ ਪਿਆਰਾਂ ਤੋਂ ਅੰਬਰ ਤੇ ਹੋ ਗੁਰੂ ਵਾਲੇ ਬਣੋ ਬਾਣੀ ਤੇ ਬਾਣੇ ਨਾਲ ਜੁੜੋ ਤਾਂ ਹੀ ਲੋਕ ਸੁਖੀਏ ਪਰਲੋਕ ਸਹੇਲੇ ਨਾਨਕ ਹਰਿ ਪ੍ਰਭ ਆਪੇ ਨੇ ਕਿਹਟ